ਹਾਂ ਓਏ।
ਦੇਖ ਇੱਧਰਲੇ ਪਾਸੇ ਦੀਂਦੇ ਨਾ, ਦੇਖ ਪਾਣੀ ਥੱਲੇ ਥੱਲੇ ਦੀ ਦੇਖ, ਚੱਲਦਾ ਪਾਣੀ ਦੇਖ,
ਹੂੰ, ਬਾਹਲੀ ਨਾ ਨਾਲ ਲਾ। ਚੱਲ ਚੱਲ। ਹੂੰ।
ਗਾਹਲੇ ਪਾਸੇ ਦੇਖ।
ਬਸ ਨਹੀਂ, ਆਪਾਂ ਨਹੀਂ ਰੋਕਣਾ।
ਇਹ ਉਹ ਤੇ ਗੱਡੀ ਡਿੱਗੀ ਪਈ ਵਿੱਚ ਉਹਨੇ, ਉਹ ਦੇ ਨੋਵਾ ਗੱਡੀ ਡਿੱਗੀ ਪਈ, ਉਹ ਦਿਸਦੀ,
ਹਾਏ। ਹਾਂ, ਇਹਦੇ ਵਿੱਚ ਦੀ ਦਿਖਨੀ ਆ ਫੋਨ ਦੇ। ਆਹ ਦੇ ਪਈ।
ਉਹ ਤੇ ਖੜੇ ਕਿੰਨੇ ਲੋਕ। ਇੱਥੇ ਸਾਰਿਆਂ ਨਾਲੋਂ ਵੱਧ ਪਾਣੀ ਆਇਆ ਵਾ। ਉਹ ਦੇਖ ਆਉਂਦਾ ਉਧਰ ਪਾਣੀ ਥੱਲੇ ਦੀ ਉਹਦੀ ਬ੍ਰਿਜ ਜਿਹੇ ਤੇ ਦਿਸਦਾ ਪਾਣੀ ਇੱਥੇ ਦੇਖ।
ਹੂੰ।
ਉਹ ਤੇ ਗੱਡੀ ਵਿੱਚ ਨੋਵਾ ਰੁੜ ਕੇ ਆਈ ਆ ਪਿੱਛੋਂ।
ਕੀ ਪਤਾ ਪਹਾੜਾਂ ਪਹੂੜਾਂ ਤੋਂ ਰੁੜੀ ਹੋਵੇ।
ਲਾ ਪਹਾੜਾਂ ਚੋਂ ਕਿੱਥੇ ਇੱਥੇ ਰੁੜੀ ਹੁੰਦੀ ਹੈ। ਉਹ ਦੇਖ ਖੜੀ ਦਿਸਦੀ ਆ।
ਹੂੰ, ਦੇਖ ਗਈ।
ਪਾਣੀ ਦੇਖ ਕਿੰਨਾ ਤੇਜ਼ ਚੱਲਦਾ,
ਹਾਂ,
ਦੇਖ ਕਿੰਨਾ ਤੇਜ਼ ਚੱਲਦਾ ਪਾਣੀ ਇੱਥੇ। ਹਜੇ ਤਾਂ ਤੂੰ ਗਾਹਾਂ ਇੱਕ ਡਰੇਨ ਜੀ ਆਊਗੀ ਉਹ, ਇੱਥੋਂ ਤਾਂ ਡਿੱਗ ਨਹੀਂ ਸਕਦੀ ਗੱਡੀ, ਇਹ ਤਾਂ ਥੱਲੇ ਰੁੜ ਕੇ ਆਈ ਸੀ।
ਪਿੱਛੋਂ ਹੀ ਆਈ ਆ।
ਆਹ ਥੱਲੇ ਇਹਦੇ ਮੋਗਰਾ ਜਾ, ਉਹਦੇ ਵਿੱਚ ਦੀ ਲੰਘੀ ਵੀ ਆ। ਦੇਖ ਕਿੰਨਾ ਤੇਜ਼ ਪਾਣੀ ਆ ਭੈਣ ਚੋ। ਉਹ ਇੱਧਰ ਤਾਂ ਜਮੀ ਡੁੱਬਿਆ ਪਿਆ ਸਾਰਾ ਕੁਝ ਹੀ ਆ।
ਉਹ ਦੇ ਉਹ ਘਰ ਜਾਂਦਾ।
ਆਹ ਵੀ ਮੂਹਰੇ ਵੀ ਕੁਛ ਡਿੱਗਿਆ ਵਾ, ਉਹ ਕੱਢੀ ਜਾਂਦੇ ਹੈ ਡਰੇਨ ਉਹ। ਆਹ ਤਾਂ ਜਮੀ ਯਾਰ ਖਤਮ ਹੋਇਆ ਪਿਆ ਕੰਮ।
ਇਹ ਤਾਂ ਜਿਵੇਂ ਉਧਰ ਰੋਪੜ ਬਣੀ ਸੀ, ਆਏ ਹੋਇਆ ਪਿਆ।
ਹੂੰ, ਉਹ ਡਰੇਨ ਜੀ ਦਾ ਪਾਣੀ ਆਉਂਦਾ ਸਾਰਾ ਇੱਥੇ।
ਉਹ
ਆਹ ਦੇਖ ਇੱਧਰ ਦੇਖ, ਉਹ ਕੀ ਬੀਜਿਆ ਵਾ ਜੀ, ਭਿੰਡੀਆਂ ਭੁੰਡੀਆਂ। ਦੇਖ ਕਿੱਡਾ ਕਿੱਡਾ ਪਾਣੀ ਉੱਤੇ ਫਿਰਦਾ, ਬੈਂਡ ਬੂੰਡ ਜਾਂ ਦੀਂਦੇ ਹੀ ਨਹੀਂ ਮੋਟਰ ਦਾ ਇੱਧਰ। ਆ ਤੁਰਦਾ ਸਾਰਾ ਪਾਣੀ, ਦੇਖ ਕਿੰਨੀ ਤੇਜ਼ੀ ਨਾਲ ਜਾਂਦਾ ਪਾਣੀ ਪਰੇ ਨੂੰ ਦੇਖ। ਉਹ ਡਰੇਨ ਜੀ ਵੀ ਆ ਮਣੇ ਇੱਥੇ ਆ। ਆਹ ਦੇਖ ਇੱਧਰੋਂ ਕਿਵੇਂ ਡਿੱਗਦਾ ਪਾਣੀ ਇਹਦੇ ਚ।
ਉਹ ਵਾਲੀ।
ਇੱਧਰੋਂ ਦੇਖੀ, ਇੱਥੇ ਦੇਖੀ ਕਿਵੇਂ ਜਾਂਦਾ ਇਹ। ਆਹ ਦੇਖ ਇਹਦੇ ਵਿੱਚ ਥੱਲੇ ਦੇਖ ਇੱਧਰ ਦੇਖ, ਦੀਂਦੀ ਆ ਕਿਤੇ ਉਹਦੀ ਪੜੀ ਦੀਂਦੀ ਆ, ਡਰੇਨ ਆ ਇਹ ਦੇਖ ਉਹ ਪਾਸੇ ਉਹ।
ਹੂੰ, ਦਿਖਦੀ ਨਹੀਂ।